ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਫੇਰ ਤੁਹਾਨੂੰ ਵੀਡੀਓ ਦਿਖਾਵਾਂਗੇ ਸ਼ਹਿਰ ਪਟਿਆਲੇ ਦੇ ਵਿੱਚੋਂ, ਸ਼ੇਰੇ ਪੰਜਾਬ ਮਾਰਕੀਟ ਦੋਸਤੋ ਕੱਪੜੇ ਵਾਲੀ, ਜਿੱਥੇ ਇਹ ਬਾਈ ਹੋਰਾਂ ਦਾ ਘਰ ਹੈ। ਸੋ ਪਟਿਆਲੇ ਸ਼ਹਿਰ ਦੀ ਇਹ ਵੀਡੀਓ ਤੇ ਪੂਰਨ ਡੇਅਰੀ ਫਾਰਮ ਜਿੱਥੇ ਵੀਡੀਓ ਬਣਾ ਰਹੇ ਆ। ਵਪਾਰ ਦਾ ਇਹਨਾਂ ਦਾ ਕੰਮ ਹੈ। ਅੱਜ ਪੰਜ ਨਗ ਤੁਹਾਨੂੰ ਇਸ ਵੀਡੀਓ ਦੇ ਮਾਧਿਅਮ ਨਾਲ ਦਿਖਾਊਂਗਾ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਇੱਕ ਹੱਥ ਬੰਨ੍ਹ ਕੇ ਹੀ ਬੇਨਤੀ ਹੈ ਵੀ ਜਿਹਨੇ ਵੀ ਗਾਂ ਖਰੀਦਣੀ ਹੈ ਉਹ ਆ ਕੇ ਦੇਖੇ, ਆਪ ਤਸੱਲੀ ਕਰੇ। ਆਨਲਾਈਨ ਜੇ ਕੋਈ ਭਰਾ ਬਿਨਾਂ ਦੇਖੇ ਤੋਂ ਪਸ਼ੂ ਖਰੀਦਦਾ ਤਾਂ ਉਹਦੇ 'ਚ ਉਲਾਂਭਾ ਜਿਹੜਾ ਉਹ ਕਿਸੇ ਵੀ ਤਰ੍ਹਾਂ ਦਾ ਮੰਨਿਆ ਨਹੀਂ ਜਾਊਗਾ। ਸੋ ਆਪਦੀ ਤਸੱਲੀ ਨਾਲ ਖਰੀਦ ਲਿਓ, ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਆਓ ਮਿਲੀਏ ਬਾਈ ਨੂੰ, ਸ਼ੁਰੂਆਤ ਕਰਦੇ ਹਾਂ ਦੋਸਤੋ ਇਸ ਸਾਈਡ ਦੇ ਉੱਤੇ ਵਧੀਆ ਗਾਵਾਂ ਤੋਂ, ਫਿਰ ਆਪਾਂ ਤੁਹਾਨੂੰ ਇੱਕ ਇੱਕ ਕਰਕੇ ਸਾਰੇ ਨਗ ਦਿਖਾ ਦੇਣੇ। ਪੂਰਨ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪੂਰਨ, ਅੱਜ ਪੰਜ ਨਗ ਦਿਖਾ ਰਹੇ ਆਪਾਂ।
ਹਾਂਜੀ ਹਾਂਜੀ।
ਕਿਹੜੀ ਤੋਂ ਸ਼ੁਰੂਆਤ ਕਰੀਏ ਆਪਾਂ?
ਮੈਂ ਦੇਖ ਲਓ ਜੀ, ਦੋ ਸੂਈਆਂ, ਤਿੰਨ ਸੂਣ ਵਾਲੀਆਂ।
ਇਧਰੋਂ ਸ਼ੁਰੂ ਕਰਦੇ ਆਪਾਂ।
ਹਾਂਜੀ ਹਾਂਜੀ।
ਕੀ ਡਿਟੇਲ ਹੈ ਇਹਦੀ ਗਾਂ ਦੀ?
ਇਹ ਸੂਈ ਹੋਈ ਹੈ ਜੀ।
ਠੀਕ ਹੈ।
ਹਜੇ ਬੋਲੀ ਹੋਣੀ ਥੱਲੇ 18-19 ਕਿਲੋ ਜੀ।
ਕਿੰਨਾ ਚਿਰ ਹੋ ਗਿਆ ਉਹ ਸੂਈ ਨੂੰ ਅੱਜ?
ਅੱਜ ਪੰਜਵਾਂ ਦਿਨ, ਚੌਥਾ ਪੰਜਵਾਂ ਦਿਨ ਹੈ ਜੀ।
ਕੀ ਰੇਟ ਰਹੂ ਪੂਰਨ ਦਾ?
ਰੇਟ ਇਹਦਾ ਮੁੱਲ ਤਾਂ 95,000 ਹੈ ਜੀ। ਹਾਂਜੀ।
ਦੇਵਾਂਗੇ ਕਿੰਨੇ ਦੀ?
ਬਾਕੀ ਮੌਕੇ ਤੇ ਕਰ ਲਾਂਗੇ ਜੋ ਮਾਨਤਾਨ ਹੋਇਆ।
ਓਕੇ, ਤੋਰ ਦੇ ਬਾਈ। ਸੋ ਦੋਸਤੋ, 95,000 ਰੇਟ ਹੈ, ਮੌਕੇ ਤੇ ਇਹਦੇ ਚੋਂ ਮਾਣ ਤਾਨ ਹੋ ਜਾਊਗਾ। 18-19 ਕਿਲੋ ਬਾਈ ਨੇ ਦੁੱਧ ਇਹਦੇ ਥੱਲੇ ਦੱਸਿਆ, ਉਹ ਤੁਸੀਂ ਦੋ ਟਾਈਮ ਚੋਵੋ, ਇੱਥੇ ਆ ਕੇ ਕੋਲ ਖੜ ਕੇ ਦੇਖੋ, ਆਪਦੀ ਤਸੱਲੀ ਕਰਕੇ ਖਰੀਦੋ। ਤੋਰ ਦੇ ਬਾਈ, ਲੈ ਜਾ ਤੁਹਾਨੂੰ। ਸੋ ਇਹ ਪਹਿਲੇ ਨੰਬਰ ਤੇ ਗਾਂ ਤੁਹਾਨੂੰ ਦਿਖਾ ਰਿਹਾ।
ਅੱਗੇ ਦੇਖ ਲਿਆ ਕਰ ਅੱਗੇ।
ਸੋ ਰੇਟ ਇਹਦਾ ਜਿਹੜਾ ਬਾਈ ਨੇ ਰੱਖਿਆ ਉਹ 95,000 ਰੁਪਏ ਰੱਖਿਆ। ਲਿਆ ਬਾਈ ਵਾਪਸ। ਇਹ ਤੋਂ ਅੱਗੇ ਇੱਕ ਹੋਰ ਗਾਂ, ਉਹਦੇ ਪੁੜਿਆਂ 'ਚ ਵੀ ਟੋਏ ਪੈਂਦੇ ਆ, ਉਹ ਗਾਂ ਤੁਹਾਨੂੰ ਦਿਖਾਉਣਾ। 2 ਨੰਬਰ ਤੇ ਜਿਹੜੀ ਪੂਰਨ ਗਾਂ ਬਾਈ।
ਇਹ ਬਸ ਤਿਆਰ ਹੈ ਜੀ, ਇੱਕ ਦੋ ਟਾਈਮ ਲਊਗੀ।
ਠੀਕ ਹੈ।
ਹਾਂਜੀ।
ਕੀ ਇਹਦਾ ਰੇਟ ਰਹਿਣਾ ਪੂਰਨ?
ਇਹਦਾ ਰੇਟ ਬਈ 75,000 ਹੈ ਜੀ।
75,000 ਰੇਟ ਆ ਦੋਸਤੋ, ਇੱਕ ਦੋ ਦਿਨ ਲਊਗੀ ਸੂਣ ਦੇ ਵਿੱਚ।
20 ਪਲੱਸ ਦੀ ਗਾਰੰਟੀ ਹੋਊ ਜੀ।
ਦੁੱਧ ਤੁਹਾਡੀ ਸੇਵਾ ਦਾ, ਮੈਂ ਹਮੇਸ਼ਾ ਹੀ ਇਹ ਕੋਸ਼ਿਸ਼ ਕੀਤੀ ਹੈ ਵੀ ਦੁੱਧ ਵਾਲੇ ਮਾਮਲੇ 'ਚ ਹਰੇਕ ਭਰਾ ਆਪਦੀ ਸਮਝ ਰੱਖੇ। ਢਾਂਚਾ ਤੁਹਾਡੇ ਸਾਹਮਣੇ ਹੈ, ਹਵਾਨੇ ਦੀ ਚੰਗੀ ਹੈ ਗਾਂ, ਸੰਭਾਲਣ ਦੀ ਥੋੜਾ ਵੱਧ ਲੋੜ ਸੀ। ਕਈ ਵਾਰਾਂ ਪਸ਼ੂ ਦੁੱਧ ਲੰਬਾ ਟਾਈਮ ਪਿਆ ਜਾਂਦਾ, ਉਦੋਂ ਵੀ ਕਈ ਵਾਰਾਂ ਸੰਭਦਾ ਨਹੀਂਗਾ। ਸਟਰਕਚਰ ਇਹਦਾ ਤੁਸੀਂ ਦੇਖ ਲਓ, ਥਣ ਇਹਦੇ ਤੁਸੀਂ ਦੇਖ ਸਕਦੇ ਹੋ। ਮੋੜ ਲਾ ਬਾਈ। ਇਹ ਪਾਸ ਕੀਤੀ ਹੋਈ ਆ ਤਾਂ ਹੀ ਉੱਤੇ ਦਵਾਈ ਜਿਹੜੀ ਉਹ ਬਾਈ ਨੇ ਲਾਈ ਹੈ। ਜਦੋਂ ਗਾਂ ਨੂੰ ਇੱਕ ਆਪਾਂ ਪਾਸ ਕਰ ਲੈਂਦੇ ਆ ਚੋ ਕੇ, ਧਾਰਾਂ ਮਾਰ ਕੇ ਭਾਵੇਂ ਦੇਖੀਏ, ਤਾਂ ਉਦੋਂ ਬਾਅਦ ਚ ਉਹਦੇ ਤੇ ਡੋਬਾ ਜਿਹੜਾ ਉਹ ਦਵਾਈ ਦਾ ਲੱਗਾ ਜਾਂਦਾ। ਸੋ ਇਦੋਂ ਅੱਗੇ ਇੱਕ ਹੋਰ ਤੁਹਾਨੂੰ ਗਾਂ ਦਿਖਾਉਣੇ ਆ। ਇਹ ਵੀ ਗੱਭਣ ਆ ਬਾਈ?
ਇਹ ਗੱਭਣ ਆ ਜੀ, ਗਰਲੈਂਡੋ ਕ੍ਰੋਸ ਆ ਗਈ ਜੀ।
ਕਿੰਨਾ ਚਿਰ ਲਊਗੀ ਪੂਰਨੇ ਸੂਣ ਚ?
ਇਹਦੇ ਵੀ 2-4 ਦਿਨ ਪਏ ਆ ਜੀ। ਇਹਦਾ ਦੁੱਧ 25 ਤੋਂ 30 ਲੀਟਰ ਦੀ ਗਾਰੰਟੀ ਹੋਊ, ਤੀਜੇ ਸੂਣਾ ਜੀ।
ਠੀਕ ਹੈ। ਰੇਟ?
28 ਲੀਟਰ ਇਹਨੇ ਲਾ ਲਓ ਦੂਜੇ ਸੂਏ ਚੋਇਆ।
ਰੇਟ ਇਹਦਾ ਕੀ ਰਹੂਗਾ?
ਇਹਦਾ ਰੇਟ 1.5 ਹੈ ਜੀ।
1.5 ਰੇਟ ਆ ਦੋਸਤੋ, ਬਰੀਡ ਇਹ ਕ੍ਰਾਸ ਹੈ। ਦੁੱਧ ਤੁਹਾਡੀ ਸੇਵਾ ਦਾ, ਥਣ ਦਾ ਸਾਈਜ਼, ਹਵਾਨਾ ਤੁਸੀਂ ਹੁਣ ਵੀਡੀਓ 'ਚੋਂ ਦੇਖ ਸਕਦੇ ਹੋ।
ਸੋ ਢਾਂਚਾ ਇਹਦਾ ਤੁਸੀਂ ਫੇਰ ਦੇਖੋ, ਬਾਕੀ ਪਾਸ ਜਿਹੜਾ ਭਰਾ ਖਰੀਦਣਾ ਚਾਹਵੇ ਉਹ ਆ ਕੇ ਕਰ ਸਕਦਾ ਹੈ। ਲੈ ਚੱਲ ਬਾਈ। ਰੇਟ ਇਹ ਫਿਕਸ ਨਹੀਂ ਗੇ, ਇਹਨਾਂ ਚੋਂ ਮਾਣ ਤਾਣ ਹੋ ਜਾਣਾ ਤੁਹਾਡਾ। ਉਹਦੇ ਲਈ ਤੁਹਾਨੂੰ ਜ਼ਰੂਰੀ ਆ ਵੀ ਆ ਕੇ ਤੁਸੀਂ ਪਸ਼ੂ ਦੇਖੋ ਤੇ ਆਪ ਤਸੱਲੀ ਕਰਕੇ ਖਰੀਦੋ। ਦੋ ਗਾਵਾਂ ਰਹਿੰਦੀਆਂ ਦੱਸੋ ਜਿਹੜੀਆਂ ਦਿਖਾਉਣੀਆਂ, ਡਿਟੇਲ ਬਾਈ ਤੋਂ ਪੁੱਛ ਲਾਂਗੇ। ਪੂਰਨ, ਉਰਲੇ ਪਾਸੇ ਜਿਹੜੀ ਗਾਂ ਖੜੀ ਹੈ ਬਈ,
ਇਹ ਚਿੱਟੇ ਵੀ ਵੱਛੀ ਸੂਈ ਨੂੰ ਤੀਜਾ ਦਿਨ ਹੈ ਜੀ, 20 ਪਲੱਸ ਸਿਸਟਮ ਹੋਣੀ ਬੋਲੀ।
ਕੀ ਰੇਟ ਰਹੂਗਾ ਇਹਦਾ?
ਇਹਦਾ ਚਾਰ ਦੰਦ ਹੈ ਜੀ, ਇਹਦਾ 1.10 ਹੈ ਜੀ।
1,10,000 ਰੇਟ ਦੱਸੋ।
ਦੰਦ ਆਹ ਦੇਖ ਲਓ ਜੀ।
ਬਸ ਠੀਕ ਆ, ਕੋਈ ਗੱਲ ਨਹੀਂ। ਸੋ ਦੋਸਤੋ ਦੰਦ ਬਾਈ ਦੇ ਦੇਖੇ ਹੋਏ ਆ, ਜਿਹੜਾ ਵੀਰ ਖਰੀਦਣਾ ਚਾਹਵੇ ਉਹ ਆ ਕੇ ਦੇਖ ਲੂਗਾ। ਫਿਟਿੰਗ ਵਾਲਾ ਹਵਾਨਾ ਹੈ, ਦੁੱਧ 20 ਕਿਲੋ ਵਾਂਗੂ ਇਸ ਟਾਈਮ ਬਾਈ ਕਹਿੰਦਾ ਵੀ ਦੇ ਰਹੀ ਹੈ ਇਹ, ਉਹ ਤੁਸੀਂ ਦੋ ਟਾਈਮ ਚੋ ਲਿਓ। ਲਿਆ ਬਾਈ ਵਾਪਸ।
ਸਿੱਧੀ ਮਾਰ।
ਬੱਚਿਆਂ ਦੀਆਂ ਫੋਟੋ ਜਾਂ ਵੀਡੀਓ ਅਲੱਗ ਤੋਂ ਮੰਗਾ ਸਕਦੇ ਹੋ ਤੁਸੀਂ, ਕਿਉਂਕਿ ਇਹ ਅਸੀਂ ਇੱਕ ਪਾਰਕ ਦੇ ਵਿੱਚ ਵੀਡੀਓ ਬਣਾ ਰਹੇ ਹਾਂ, ਜਗ੍ਹਾ ਅੰਦਰ ਤੰਗ ਹੈ ਜਿੱਥੇ ਪਸ਼ੂ ਬੱਧੇ ਹੁੰਦੇ ਆ, ਤੇ ਫਿਰ ਉੱਥੋਂ ਨਾਲ ਬੱਚੇ ਲਿਆਉਣੇ ਕਿਉਂਕਿ ਵਾਟ ਵਾਹਵਾ ਬਣ ਜਾਂਦੀ ਹੈ, ਉਹਦੇ ਕਰਕੇ ਪੋਸੀਬਲ ਨਹੀਂ ਹੁੰਦਾ। ਬਾਈ ਅੱਗੇ ਜਿਹੜਾ ਹੋਰ ਕਢਾਈ ਬੈਠਦਾ।
ਤਾਂ ਠੀਕ।
ਸੋ ਫੇਰ ਇਹਦਾ ਹਵਾਨਾ ਤੁਸੀਂ ਹੁਣ ਵੀਡੀਓ ਦੇ ਵਿੱਚ ਦੇਖ ਲਓ। ਲਿਆ ਵੀਰੇ ਵਾਪਸ। 1,10,000 ਰੇਟ ਹੈ। ਇੱਕ ਲਾਸਟ ਉੱਤੇ ਹੋਰ ਵੈੜ ਦਿਖਾ ਦਿੰਨੇ ਆ। ਇਹ ਥੋੜਾ ਟਾਈਮ ਪਹਿਲਾਂ ਹੀ ਜਦੋਂ ਵੀਡੀਓ ਬਣਾਉਣ ਲੱਗਿਆ ਉਦੋਂ ਹੀ ਗੱਡੀ ਤੋਂ ਉਤਾਰੀ ਹੈ, ਤੇ ਉਤਰਨ ਲੱਗਿਆ ਕਈ ਵਾਰ ਪਸ਼ੂ ਥੋੜਾ ਜਿਹਾ ਕਾਹਲੀ ਕਰ ਜਾਂਦਾ, ਉਹਦੇ ਕਰਕੇ ਇਹਨੇ ਥੋੜਾ ਡਾਲੇ ਦੇ ਉੱਤੇ ਪੈਰ ਆਪਦਾ ਜਿਹੜਾ ਉਹ ਮਰਾ ਲਿਆ ਦੋਨੇ ਪਾਸਿਆਂ ਤੋਂ। ਬਾਕੀ ਤੋਰ ਕੇ ਤੁਹਾਨੂੰ ਇਹ ਦਿਖਾ ਦਿੰਨੇ ਆ। ਪੂਰਨ ਬਾਈ, ਇਹਦੀ ਕੀ ਡਿਟੇਲ ਹੈ?
ਇਹ ਦੂਜੇ ਸੂਏ ਜੀ, 6 ਦੰਦ ਹੈ।
ਕਿੰਨਾ ਚਿਰ ਲਊਗੀ ਹਜੇ ਸੂਣ ਚ?
ਇਹਦੇ 28 ਨੂੰ ਦਿਨ ਪੂਰੇ ਹੋਣੇ ਆ ਬਾਈ।
28 ਨੂੰ ਦਿਨ ਪੂਰੇ ਹੋਣੇ ਆ।
ਹਾਂਜੀ ਹਾਂਜੀ। ਇਹ 34 ਕਿਲੋ ਭਲੂਣ ਨੇ ਪਾਇਆ ਦੁੱਧ ਜੀ, ਸਾਰਾ ਰਿਕਾਰਡ ਹੈ ਇਹਦਾ।
ਠੀਕ ਹੈ। ਰੇਟ ਕੀ ਰਹਿਣਾ ਪੂਰਨ ਦਾ?
ਇਹਦਾ ਬਈ ਫੋਨ ਤੇ ਕਰ ਲਾਂ, ਕਿਉਂ ਕੱਚੀ ਵੈੜ ਹੈ, ਕਈ ਵਾਰ ਫਿਰ ਅਗਲਾ ਕਹਿੰਦਾ ਹੁਣ ਮੰਗਦੇ ਸੀ। ਹਾਂਜੀ।
ਸੋ ਦੋਸਤੋ ਰੇਟ ਇਹਦਾ ਫੋਨ ਤੇ, ਕਿਉਂਕਿ ਕੱਚੀ ਹੈ, ਜਿਹੜੀ ਮੈਂ ਦੱਸ ਹੀ ਦਿੱਤਾ ਤੁਹਾਨੂੰ ਵੀ ਥੋੜਾ ਜਿਹਾ ਇਹਨੇ ਗੱਡੀ ਦੇ ਡਾਲੇ ਨਾਲ ਆਪਦਾ ਖੁਰ ਪਿਛਲੇ ਮਰਾ ਲਏ, ਉਹਦੇ ਕਰਕੇ ਉੱਤੇ ਸੱਟ ਲੱਗੀ ਹੋਈ ਹੈ। ਬਾਕੀ ਦੰਦੋਂ ਇਹ 6 ਦੰਦ ਹੈ,
ਸਾਲੇ
ਕਨਫਰਮ 6 ਦੰਦ ਆ ਦੋਸਤੋ। ਕੰਨੀਆਂ ਹਜੇ ਉਵੇਂ ਖੜੀਆਂ ਤੇ ਛਿੱਗ ਵਾਲੇ ਦੰਦ ਵੀ ਹਜੇ ਚੱਕਦੀ ਹੈ, ਮਤਲਬ ਇਹ ਨਹੀਂ ਵੀ ਪੂਰੇ ਕਰ ਲਏ ਹੋਣਗੇ, ਕੰਨੀਆਂ ਸਾਈਡ ਵਾਲੀਆਂ ਦੰਦ ਜਿਹੜੇ ਉਹ ਉਵੇਂ ਹੀ ਖੜੇ ਆ।
ਹਾਂ ਜੀ ਹਾਂ।
ਇਹਦਾ ਰੇਟ ਫੋਨ ਤੇ ਹੈ। ਸੋ ਇਹ ਦੋਸਤੋ ਗਾਂ ਇੱਕ ਹੋਰ ਜਿਹੜੀ ਤੁਸੀਂ ਹੁਣ ਦੇਖ ਲਓ। ਇੱਕ ਪੂਰਨ ਬਾਈ ਹੋਰ ਵੈੜ ਦੱਸਦਾ ਸੀ ਤੂੰ, ਤੇਰੇ ਕੋਲ ਪਹੁੰਚਣੀ ਹੈ, ਕਿੰਨੇ ਕੁ ਦੁੱਧ ਵਾਲੀ ਆ ਉਹ?
ਉਹ ਵੱਛੀ ਜੀ ਇਸ ਟਾਈਮ ਆਪਣੇ ਕੋਲ 36 ਤੋਂ 37 ਲੀਟਰ ਤਿਆਰ ਹੈ।
ਠੀਕ ਹੈ।
ਉਹ ਚਲੋ ਆਪਾਂ ਉਹੀ ਝੂਠ ਦੀ ਤਾਂ ਗੱਲ ਨਹੀਂ ਭਾਜੀ, ਤੁਹਾਡੀ ਵੀਡੀਓ ਵੀ ਪਿਛਲੇ ਵਾਰ ਦਿਖਾਈ ਸੀ ਵੱਛੀ।
ਅੱਛਾ।
ਉਹੀ ਵੱਛੀ ਹੈ, ਸੌਦਾ ਉਹਦਾ ਹੋਇਆ ਨਹੀਂ, ਬਾਕੀਆਂ ਵਿਕ ਗਈਆਂ ਸੀ।
ਅੱਛਾ, ਉਹ ਹਜੇ ਆਪਣੇ ਕੋਲ ਹੀ ਖੜੀ ਹੈ।
ਉਹ ਆਪਣੇ ਕੋਲ ਹੈ, ਫੋਨ ਤੇ ਅਗਲਾ ਗੱਲ ਕਰਦਾ, ਅਸੀਂ ਤਾਂ ਕਹਿੰਦੇ ਹਾਂ ਆਏ ਦੋ ਟਾਈਮ, ਤਿੰਨ ਟਾਈਮ, ਚਾਰ ਟਾਈਮ ਚੋਏ, ਫੇਰ ਵੱਛੀ ਤਾਂ ਕਹੇ ਵੀ ਹਾਂ ਦੁੱਧ ਹੈਗਾ ਨਹੀਂ ਹੈ।
ਸੂਆ ਕਿੰਨਵਾਂ ਉਹਦਾ?
ਉਹ ਪਹਿਲੇ ਦੋ ਦੰਦ ਜੀ।
ਪਹਿਲਾ ਸੂਆ, ਦੋ ਦੰਦ ਦੋਸਤੋ, 36 37 ਕਿਲੋ ਦੁੱਧ ਹਾਜ਼ਰ ਹੈ।
ਹਾਂਜੀ।
ਪਿਛਲੀ ਵੀਡੀਓ 'ਚ ਬਾਈ ਕਹਿੰਦਾ ਦਿਖਾਈ ਸੀ, ਉਹ ਇੱਥੇ ਫਾਰਮ 'ਚ ਮੌਜੂਦ ਆ, ਤੁਸੀਂ ਆ ਸਕਦੇ ਹੋ, ਦੋ ਟਾਈਮ ਤਿੰਨ ਟਾਈਮ ਚੋਵੋ ਤੇ ਚੋ ਕੇ ਖਰੀਦੋ। ਸੋ ਨਗ ਅੱਜ ਦੀ ਵੀਡੀਓ ਦੇ 5 ਵਿਕਰੀ ਵਾਲੇ ਸੀ ਅੱਜ ਪੂਰਨ ਡੇਅਰੀ ਫਾਰਮ ਸ਼ਹਿਰ ਪਟਿਆਲੇ ਦੇ ਵਿੱਚ। ਇਹ ਸਾਰੀ ਟੀਮ ਹੈ ਜਿਹੜੀ ਪਸ਼ੂ ਪਾਲਣ ਦਾ ਕੰਮ ਇਹ ਸ਼ੌਂਕੀਆ ਕਰਦੇ, ਤੇ ਸਾਹਮਣੇ ਗੁੜੀਆ ਛੋਟੀ ਮਿੰਨੀ ਇਹਦਾ ਨਾਮ ਹੈ, ਬਾਈ ਨੇ ਰੱਖਿਆ, ਪਿਆਰ ਦਾ ਨਾਮ ਹੈ, ਤੇ ਬਾਕੀ ਇਹ ਗੁੜੀਆ ਵੀ ਸ਼ੌਂਕ ਰੱਖਦੀ ਹੈ ਨਾਲ ਪਸ਼ੂਆਂ ਦਾ। ਸੋ ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ ਦੋਸਤੋ। ਪਸ਼ੂ ਲਾਸਟ ਤੇ ਫੇਰ ਬੇਨਤੀ ਹੈ ਵੀ ਜਿਹਨੇ ਖਰੀਦਣੇ ਆ ਉਹ ਉੱਥੇ ਪਹੁੰਚੇ, ਆਪਦਾ ਹੱਕ ਆ ਤੁਹਾਡਾ ਤਸੱਲੀ ਕਰਨ ਦਾ, ਲਾਂਭਾ ਕਿਸੇ ਕਿਸਮ ਦਾ ਅਸੀਂ ਨਹੀਂ ਮੰਨਾਂਗੇ, ਪਰ ਤਸੱਲੀ ਕਰਨ ਦਾ ਹੱਕ ਆ ਤੇ ਉਹ ਤੁਹਾਨੂੰ ਕਰਨ ਦਾ ਪੂਰਾ ਟਾਈਮ ਮਿਲੂਗਾ। ਧੰਨਵਾਦ।